ਸੋ ਸਾਰੇ ਸੰਗਤ ਨੂੰ ਜੈ ਭਗਵਾਨ ਵਾਲਮੀਕੀ ਜੀ ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ ਸਿੱਧੂ ਹੈ ਜੀ ਭਗਵਾਨ ਵਾਲਮੀਕੀ ਤੀਰਤ ਗਿਆਨ ਆਸ਼ਰਮ ਜਥੇਬੰਦੀ ਦੇ ਵਿੱਚ ਐਜ਼ ਅ ਕੌਮੀ ਜਰਨਲ ਸਕੱਤਰ ਹੋਣ ਨਾ ਤੇ ਸੋਸ਼ਲ ਵਰਕਰਾਂ ਜੀ ਸੰਦਰੇ ਨਾਲ ਖੱਬੇ ਹੱਥ ਜਥੇਬੰਦੀ ਦੇ ਕੌਮੀ ਉਪ ਚੇਅਰਮੈਨ ਮਨੋਜ ਸਿੰਘ ਜੀ ਪੱਟੀ ਉਹਨਾਂ ਦੇ ਖੱਬੇ ਆ ਤਮਾਜਾ ਜੋਂ ਦੇ ਚੇਅਰਮੈਨ ਬਗੀਚਾ ਸਿੰਘ ਜੀ ਰੰਧਾਵਾ ਤੇ ਮੇਰੇ ਸੱਜੇ ਹੱਥ ਸਿਰ ਤੇ ਦਮਾਲਾ ਸਜਾ ਕੇ ਜੋ ਖੜੇ ਆ ਬਲਵਿੰਦਰ ਸਿੰਘ ਜੀ ਸੋਹਤਾ ਜੋ ਜ਼ਿਲ੍ਹਾ ਅਮਰਸਰ ਦੀ ਕਮਾਂਡ ਕਰਦੇ ਆ। ਸੋ ਅੱਜ ਪਾਵਨ ਭਗਵਾਨ ਵਾਲਮੀ ਕੀ ਤੀਰਥ ਗਿਆਨ ਆਸ਼ਰਮ ਵਿਖੇ ਇੱਕ ਵਿਸ਼ੇਸ਼ ਮੀਟਿੰਗ ਹੋਈ। ਸੋ ਮੀਟਿੰਗ ਦਾ ਜਿਹੜਾ ਮੁੱਖ ਏਜੰਡਾ ਸੀ ਇੱਕ ਤਾਂ ਜੋ ਪਾਵਨ ਭਗਵਾਨ ਵਾਲਮੀ ਕੀ ਤੀਰਥ ਗਿਆਨ ਆਸ਼ਰਮ ਦਾ ਸੰਗਠਨ ਹੈ ਆਦਵਾਸੀ ਗੁਰੂ ਗਿਆਨ ਨਾਥ ਪੂਰਨ ਸੰਘਰਸ਼ ਦਲ ਉਹਦੇ ਵਿੱਚ ਅਲੱਗ-ਅਲੱਗ ਸਾਥੀਆਂ ਨੂੰ ਜਿਹੜਾ ਸ਼ਮੂਲੀਅਤ ਕਰਵਾਈ ਗਈ ਹੈ। ਸੋ درجہ-ਦਰਜਾ ਜਿਹੜੇ ਅਹੁਦੇਦਾਰ ਹੈ ਉਹਨਾਂ ਦੀ ਰਹਿਨਮਈ ਦੇ ਵਿੱਚ ਉਹ ਸਾਥੀ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੇ ਨਤਮਸਤ ਘੋਣ ਲਈ ਆਏ ਤੇ ਜਥੇਬੰਦੀ ਜੋ ਉਹਨਾਂ ਨੂੰ ਅਹਿਮ ਜਿਹੜੀਆਂ ਜ਼ਿੰਮੇਵਾਰੀਆਂ ਜਿੱ ਦਿੱਤੀਆਂ ਗਈਆਂ ਦੂਜੀ ਗੱਲ ਆਪਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਸਮੂੱਚੀ ਸਾਧ ਸੰਗਤ ਜੀ ਨੂੰ ਬੇਨਤੀ ਕਰੂੰਗਾ ਕਿ ਮੀਟਿੰਗ ਦੇ ਵਿੱਚ ਸੰਗਤ ਨੂੰ ਇਹ ਵੀ ਅਪੀਲ ਕੀਤੀ ਗਈ ਕਿ ਆਉਣ ਵਾਲੀ ਜਿਹੜੀ 29 ਮਾਰਚ ਹੈ ਚੇਤ ਦੀ ਮਸਿਆ ਉਸ ਦਿਨ ਸੰਤ ਸਤਿਗੁਰੂ ਪੂਰਨ ਨਾਜੀ ਮਹਾਰਾਜ ਦਾ ਪਾਵਨ ਪ੍ਰਕਾਸ਼ ਦਿਹਾੜਾ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਵਿਖੇ ਮਨਾਇਆ ਜਾਣਾ ਹੈ ਕੁਝ ਦਿਨ ਤੇ ਸੰਗਤ ਵੱਤੋ-ਵਾਦ ਸਾਥੀਆਂ ਨੂੰ ਨਾਲ ਲੈ ਕੇ ਕਾਫਲਿਆਂ ਦੇ ਰੂਪ ਦੇ ਵਿੱਚ ਭਗਵਾਨ ਵਾਲਮੀ ਕੀ ਤੀਰਤ ਗਿਆਨ ਆਸ਼ਰਮ ਵਿਖੇ ਪਹੁੰਚ ਕੇ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੇ ਸੋ ਤੀਜਾ ਜੋ ਸੁਮੁਚੀ ਸਾਧ ਸੰਗਤ ਜੀ ਨੂੰ ਪਤਾ ਹੈ ਕਿ ਥੋੜੇ ਦਿਨ ਪਹਿਲਾਂ ਪੰਜਾਬ ਸਰਕਾਰ ਦੇ ਵੱਲੋਂ ਭਗਵਾਨ ਵਾਲਮੀ ਕੀ ਤੀਰਤ ਸ਼ਰਾਇਨ ਬੋਰਡ ਦੇ ਜਿਹੜੇ ਜੀਐਮ ਕੁਸ਼ਰਾਜ ਜੀ ਉਹਨਾਂ ਨੂੰ ਟਰਮੀਨੇਟ ਕੀਤਾ ਗਿਆ ਸੋ ਉਹਦੇ ਬਾਬਤ ਉਸ ਤੋਂ ਇੱਕ ਦੋ ਦਿਨ ਬਾਅਦ ਇੱਕ ਲੈਟਰ ਵਾਇਰਲ ਹੁੰਦੀ ਆ سوشل ਮੀਡੀਆ ਦੇ ਥਰੂ ਜੋ ਕਿ ਭਗਵਾਨ ਵਾਲਮੀ ਕੀ ਤੀਰਤ ਧੂਣਾ ਸਾਹਿਬ ਟਰਸਟ ਦੀ ਲੈਟਰ ਹੈਡ ਹੈ ਸੋ ਦੇ ਵਿੱਚ ਸੰਤ ਮਲਕੀਤ ਨਾਥ ਜੀ ਦੇ ਸਾਈਨ ਸੰਧਿਗਿਰਧਾਰੀ ਨਾਥ ਜੀ ਦੇ ਸਾਈਨ ਪਾਏ ਗਏ ਤਾਂ ਬਹੁਤ ਸਾਰੇ ਫੋਨ ਆ ਜਿਹੜੇ ਗਿਆਨ ਆਸ਼ਰਮ ਦੇ ਕੇਡਰ ਨੂੰ ਵੀ ਆਏ ਕਿ ਭਾਈ ਸੰਤਾਂ ਦੇ ਸਾਈਨ ਆ ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਕਲੀਅਰ ਕਰ ਦਿਆਂ ਕਿ ਸੰਤਾਂ ਨੇ ਪਹਿਲਾਂ ਵੀ ਕਲੀਅਰ ਕੀਤਾ ਸੀ ਸੰਧਿਗਿਰਧਾਰੀ ਨਾਥ ਜੀ ਨੇ ਕਿ ਉਹਨਾਂ ਦੇ ਜਿਹੜੇ ਸਾਈਨ ਆ ਉਹ ਜਾਲੀ ਕੀਤੇ ਗਏ ਨਕਲੀ ਹੈ ਦੂਜੀ ਗੱਲ ਅੱਜ ਤੋਂ 2-3 ਦਿਨ ਪਹਿਲਾਂ ਓਮ ਪ੍ਰਕਾਸ਼ ਗੱਬਰ ਜੀ ਨੇ ਇੱਕ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਦੱਸਿਆ ਕਿ ਸੰਤ ਗਿਰਧਾਰੀ ਨਾਥ ਜੀ ਨੇ ਵੀ ਸਾਈਨ ਕੀਤੇ ਤੇ ਸੰਤਾਂ ਨੇ ਡਾਕਟਰ ਪਿੰਦਰ ਨੂੰ ਕਿਹਾ ਯਾਨੀ ਕਿ ਮੈਨੂੰ ਕਿਹਾ ਕਿ ਤੂੰ ਸਾਈਨ ਕਰ ਤਾਂ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਇਹ ਚੀਜ਼ ਸਪਸ਼ਟ ਕਰਦਿਆਂ ਕਿ ਪਹਿਲੀ ਗੱਲ ਸੰਤ ਗਿਰਧਾਰੀ ਨਾਥ ਜੀ ਅਨ ਐਜੂਕੇਟਿਡ ਸੰਤ ਨਹੀਂ ਉਹ ਵੈਲਾ ਜੁਕੂਏਟਡ ਸੰਤ ਨੇ ਗ੍ਰੈਜੂਏਟ ਨੇ ਉਹਨਾਂ ਨੂੰ ਸਾਈਨ ਕਰਨ ਦਾ ਬਾਕੂ ਵੀ ਪਤਾ ਕਿ ਕਿਸ ਤਰੀਕੇ ਦੇ ਨਾਲ ਕਰਨੇ ਆ ਦੂਜੀ ਗੱਲ ਜੋ ਓਮਪ੍ਰਕਾਸ਼ ਗੱਬਰ ਜੀ ਨੇ ਕਿਹਾ ਕਿ ਸਾਈਨ ਜਿਹੜੇ ਉਹ ਡਾਕਟਰ ਪਿੰਦਰ ਨੇ ਕੀਤੇ ਤਾਂ ਮੈਂ ਓਮਪ੍ਰਕਾਸ਼ ਗੱਬਰ ਜੀ ਦੀ ਜਾਣਕਾਰੀ ਦੇ ਵਿੱਚ ਵਾਅਦਾ ਕਰਦੇ ਆ ਕਿ ਜਿਹੜੇ ਸਾਈਨ ਤੁਹਾਡੇ ਲੈਟਰ ਹੈਡ ਤੇ ਕੀਤੇ ਹੋਏ ਆ ਗੱਬਰ ਜੀ ਉਹ ਸਾਈਨ ਸੱਜੇ ਹੱਥ ਦੇ ਵਿੱਚ ਪੈਨ ਪਕੜ ਕੇ ਕੀਤੇ ਹੋਏ ਸਾਈਨ ਨੇ ਤੇ ਦਾਸ ਖੱਬੇ ਹੱਥ ਦੇ ਨਾਲ ਸਿਗਨੇਚਰ ਕਰਦਾ ਹੈ ਲੈਫਟੀ ਹੈ ਦੂਜੀ ਗੱਲ ਜਦੋਂ ਵੀ ਕਿਤੇ ਕਿਸੇ ਬੰਦੇ ਦੇ ਦਸਤਖਾਣਾਂ ਨੂੰ ਜਿਹੜਾ ਹੈਗਾ ਦੇਖਣਾ ਹੋਵੇ ਕਿ ਬੰਦੇ ਦੇ ਸਾਈਨ ਸਹੀ ਹੈ ਜਾਂ ਗਲਤ ਹੈ ਨਕਲੀ ਹੈ ਜਾਂ ਅਸਲੀ ਹੈ ਤਾਂ ਉਹਦੇ ਲਈ ਜਿਹੜੀ ਆਈਡੈਂਟੀਫਿਕੇਸ਼ਨ ਹੁੰਦੀ ਹੈ ਤਾਂ ਪੈਨ ਪ੍ਰੈਸ਼ਰ ਦੇ ਵਿਹਾਰ ਤੇ ਆਈਡੈਂਟੀਫਿਕੇਸ਼ਨ ਹੁੰਦੀ ਹੈ ਸੋ ਇਹ ਜ਼ਰੂਰ ਇਸ ਚੀਜ਼ ਤੇ ਗੌਰ ਕਰਾ ਜੇ ਅੱਗੇ ਤੋਂ ਇਲਜ਼ਾਮ ਲਾਉਣ ਤੋਂ ਪਹਿਲਾਂ ਸੋ ਮੇਰਾ ਸਪਸ਼ਟੀਕਰਨ ਭਗਵਾਨ ਵਾਲਮੀਕੀ ਤੀਰਥ ਗਿਆਨਾਸ਼ਰਮ ਦੇ ਲੋ ਇਹ ਹੈ ਕਿ ਸਾਡੀ ਔਕਾਤ ਨਹੀਂ ਕਿ ਅਸੀਂ ਸੰਤ ਗਿਰਦਾਰੀ ਨਾਜੀ ਮਹਾਰਾਜ ਦੀ ਜਗ੍ਹਾ ਤੇ ਆਪਣੇ ਸਾਇਨ ਕਰੀਏ ਇਹ ਛਰਾਰਤੀ ਅੰਸਰ ਇਦਾਂ ਦੀਆਂ ਜਿਹੜੀਆਂ ਕੋਝੀਆਂ ਸਾਸ਼ਟਾ ਚੱਲਦੇ ਆ ਤੇ ਇਹਨਾਂ ਨੂੰ ਪਤਾ ਹੈ ਵੀ ਉਹ ਸਾਇਨ ਜਿਹੜੇ ਜਾਲੀ ਕਿਦਾਂ ਕੀਤੇ ਜਾਂਦੇ ਆ ਸੋ ਸਮਾਜ ਨੂੰ ਮੇਰੀ ਇਹੀ ਅਪੀਲ ਹੈ ਕਿ ਜਦੋਂ ਵੀ ਕਿਤੇ ਇਸ ਵਿਸ਼ੇ ਨੂੰ ਲੈ ਕੇ ਕੋਈ ਗੱਲਬਾਤ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਜਿਹੜਾ ਹੈ ਗਿਆਨ ਆਸ਼ਰਮ ਭਗਵਾਨ ਵੈਲਮੀ ਕੀ ਤੀਰਥਾ ਕੇ ਸੰਤਾਂ ਮਹਾਂਪੁਰਸ਼ਾਂ ਤੋਂ ਤੇ ਦਾਸ ਤੋਂ ਸਪਸ਼ਟੀਕਰਨ ਲਿਆ ਜਾਵੇ। ਔਰ ਜੇ ਫਿਰ ਵੀ ਲੱਗਦਾ ਹੈ ਕਿ ਹੋ ਸਕਦਾ ਹੈ ਕਿ ਕਿਤੇ ਨਾ ਕਿਤੇ ਗਲਤ ਹੋਈ ਐ ਸੀ ਹਨਾ ਤਾਂ ਮੈਂ ਸਮੁੱਚੀ ਸਾਧ ਸੰਗਤ ਜੀ ਨੂੰ ਗਿਆਨ ਆਸ਼ਰਮ ਤੋਂ ਸੇਵਾਦਾਰ ਹੋਣ नाते ਇਹ ਅਪੀਲ ਕਰੂੰਗਾ ਕਿ ਮੇਰੇ ਸਿਗਨੇਚਰ ਉਹਨਾਂ ਸਿਗਨੇਚਰਾਂ ਦੇ ਨਾਲ ਮਿਲਾਏ ਜਾਣ ਤੇ ਜਿੱਥੇ ਮਰਜ਼ੀ ਜਾ ਕੇ ਆਈਡੈਂਟੀਫਿਕੇਸ਼ਨ ਉਹਨਾਂ ਸਿਗਨੇਚਰਾਂ ਦੀ ਕਰਵਾ ਲਈ ਜਾਵੇ। ਸੋ ਇਹ ਬੇਨਤੀ ਹੈ ਸਮਾਜ ਨੂੰ ਗੁਮਰਾਹ ਹੋਣ ਤੋਂ ਬਚੋ ਕਿ ਜਿੱਥੇ ਸਮਾਜ ਦੀ ਗੱਲ ਆਉਂਦੀ ਹੈ ਤਾਂ ਸਮਾਜ ਨੂੰ ਇਕੱਠਿਆਂ ਨੂੰ ਬਿਠਾ ਕੇ ਜਿਹੜੇ ਉਹ ਮਸਲੇ ਛੁਲਝਾਉਣ ਦੀ ਕੋਸ਼ਿਸ਼ ਕਰਿਆ ਕਰੋ ਤੀਜੀ ਗੱਲ ਜੀ ਐਮ ਸਾਹਿਬ ਕੁਛ ਰਾਤ ਜੀ ਸਾਡੀਆਂ ਜਿੰਨੀਆਂ ਮੀਟਿੰਗਾਂ ਡੀਸੀ ਸਾਹਿਬ ਦੇ ਨਾਲ ਹੋਈਆਂ ਨੇ ਭਗਵਾਨ ਵਾਲਮੀਕੀ ਤੀਰਥ ਗਿਆਨ ਆਸ਼ਰਮ ਦੇ ਵਿੱਚ ਮਨਾਏ ਜਾਣ ਵਾਲੇ ਵੱਡੇ ਕੌਮੀ ਮੇਲਿਆਂ ਦੇ ਸਬੰਧ ਦੇ ਵਿੱਚ ਉਹਦੇ ਵਿੱਚ ਹਮੇਸ਼ਾ ਜੀਐਮ ਸਾਹਿਬ ਨੂੰ ਪਹਿਲਾਂ ਕਾਲ ਗਈ ਹੈ ਮੇਰੇ ਨਾਲ ਖੱਬੇ ਹੱਥ ਮਨੋਜ ਭੱਟੀ ਜੀ ਖੜੇ ਉਹਨਾਂ ਨੂੰ ਵੀ ਪਤਾ ਹੈ ਤੇ ਸਾਡੀ ਜਿਹੜੀ ਗਿਆਨ ਆਸ਼ਰਮ ਦੀ ਟੀਮ ਆ ਸਾਰਿਆਂ ਨੂੰ ਪਤਾ ਹੈ ਉਹਨਾਂ ਮੀਟਿੰਗਾਂ ਦੇ ਵਿੱਚ ਜੀਐਮ ਕੁਸ਼ਰਾਜ ਜੀ ਇਨਵੋਲਵ ਹੁੰਦੇ ਰਹੇ ਆ। ਸੋ ਇੰਨਾ ਹੀ ਕਹੂੰਗਾ ਬਾਕੀ ਸੰਗਤ ਦੇ ਕੋਲ ਆ ਜਿਹੜਾ ਹੈ ਪਰਖਣ ਵਾਲੀ ਸੋਚਣ ਤੇ ਸਮਝਣ ਵਾਲੀ ਬੁੱਧੀ ਉਹ ਖੁਦ ਦੇਖੇ ਵੀ ਕੀ ਕਰਨਾ ਚਾਹੀਦਾ ਹੈ। ਸੋ ਸਾਰੀ ਸੰਗਤ ਨੂੰ ਜੈ ਭਗਵਾਨ ਵਾਲਮੀਕ ਜੀ। ਜੈ ਗੁਰੂ ਗਿਆਨਨਾਥ ਜੈ ਭੀਮ ਜੈ ਭਾਰਤ ਜੈ ਸੰਵਿਧਾਨ